ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਕੋਟ ਦੁੰਨਾ ਪਿੰਡ ਦੇ ਵਿੱਚ ਇਸ ਸਮੇਂ ਗੱਡੀ ਦੇ ਵਿੱਚੋਂ ਹੀ ਇਹ ਵੀਡੀਓ ਹੈ ਜਿਹੜੀ ਉਹ ਬਣਾ ਰਹੇ ਹਾਂ। ਅ ਬਹੁਤ ਪਿੱਛੋਂ ਤੋਂ ਅਸੀਂ ਇਹ ਦੇਖ ਰਹੇ ਹਾਂ, ਬਹੁਤ ਜ਼ਿਆਦਾ ਲੋਕ ਆ ਰਹੇ ਆ ਤੇ ਸੜਕ ਦੇ ਆਸੇ-ਪਾਸੇ, ਸੜਕਾਂ ਦੇ ਆਸੇ-ਪਾਸੇ ਆ ਜਿਹੜੇ ਲੋਕਾਂ ਨੇ ਗੱਡੀਆਂ ਲਾਈਆਂ ਹੋਈਆਂ। ਕਾਫੀ ਦੂਰ ਹਜੇ ਦਾਣਾ ਮੰਡੀ ਆ, ਇੱਥੋਂ ਹੀ ਲੋਕ ਤੁਰ ਕੇ ਜਾ ਰਹੇ ਆ। ਇੱਥੋਂ ਪਤਾ ਲੱਗਦਾ ਕਿ ਅ, bhana sidhu ਨੂੰ ਲੈ ਕੇ ਲੋਕ ਅੱਜ ਇੱਥੇ ਪਹੁੰਚੇ ਆ, ਲੋਕ ਇਕੱਠੇ ਹੋਏ ਆਗੇ। ਤਾਂ ਜਿਹੜੀ ਗੱਲ ਅ, ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਸੀ, ਸੁਭਾਵਿਕ ਹੋਣੀ ਕਿ ਹਾਂ ਲੋਕ ਭਾਨੇ ਨੂੰ ਪਿਆਰ ਤਾਂ ਕਰਦੇ ਆ, ਭਾਨੇ ਦੀਆਂ ਗੱਲਾਂ ਵੀ ਸੁਣਦੇ ਆ, ਭਾਨੇ ਨੇ ਬਹੁਤ ਸਾਰੇ ਲੋਕਾਂ ਦੇ ਪੈਸੇ ਵੀ ਕਢਾਏ, ਪਰ ਕੀ ਜ਼ਮੀਨ ਤੇ bhana sidhu ਦੇ ਸਮਰਥਕ ਆਉਣਗੇ? ਉਹ ਲੋਕ ਜਿਹੜੇ YouTube ਦੇ ਉੱਤੇ, Facebook ਦੇ ਉੱਤੇ ਤਾਂ ਲਾਈਕ ਭੇਜਦੇ ਆ, ਵੀਡੀਓ ਨੂੰ ਦੇਖਦੇ ਆ, ਸ਼ੇਅਰ ਵੀ ਕਰ ਦਿੰਦੇ ਆ, ਪਰ ਜ਼ਮੀਨ ਤੇ ਕੀ ਅਸਰ ਹੋਊਗਾ? ਤਾਂ ਉਹ ਜ਼ਮੀਨ ਦਾ ਅਸਰ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਕਿ ਬਹੁਤ ਸਾਰੇ ਲੋਕ bhana sidhu ਦੇ ਲਈ ਪਹੁੰਚੇ ਆ ਤੇ ਉਹ ਆ, ਲੋਕ ਆ, ਜਿਹੜੇ ਉਹਦੀ ਹੋ ਸਕਦਾ ਮਤਲਬ ਕਿਸੇ ਦੀ ਸਿੱਧੀ ਮਦਦ ਭਾਨੇ ਨੇ ਕੀਤੀ ਹੋਵੇ, ਕਿਸੇ ਦੀ ਅਸਿੱਧੀ ਮਦਦ ਕੀਤੀ ਹੋਵੇ ਤੇ ਕਿਸੇ ਦੀ ਮਦਦ ਉਹ ਨਾ ਵੀ ਕਰ ਸਕਿਆ ਹੋਵੇ, ਪਰ ਇਸ ਗੱਲ ਨੂੰ ਲੈ ਕੇ ਕਿ ਹਾਂ ਭਾਨਾ ਜੋ ਕਾਰਜ ਕਰ ਰਿਹਾ ਸੀ ਉਹ ਸਹੀ ਕਾਰਜ ਸੀ ਤੇ ਇਸ ਤਰ੍ਹਾਂ ਦੇ ਕੇਸ ਉਹਦੇ ਤੇ ਪਾਉਣੇ ਬਿਲਕੁਲ ਇੱਕ ਧੱਕਾ ਹੈ। ਇਹ ਗੱਲ ਲੋਕ ਜਿਹੜੇ ਸਮਝਦੇ ਆ ਉਹ ਇੱਥੇ ਪਹੁੰਚੇ ਆ, ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ। ਆਪਾਂ ਨੂੰ ਪਤਾ ਕਿ bhana sidhu ਤੇ ਪਹਿਲਾਂ ਇੱਕ ਕੇਸ ਪਾਇਆ ਗਿਆ, ਫਿਰ ਦੂਸਰੇ ਕੇਸ ਦੂਸਰਾ ਕੇਸ ਪਾਇਆ ਗਿਆ ਤੇ ਹੁਣ ਇੱਕ ਐਫ ਆਈ ਆਰ ਨਵੀਂ ਸਾਹਮਣੇ ਆਈ ਹੈ, ਇੱਕ ਹੋਰ ਕੇਸ ਵੀ ਪਾਇਆ ਗਿਆ। ਉਹ ਸਾਰੇ ਕੇਸ ਤੇ ਉਨੱਤੀ ਤਰੀਕ ਦਾ ਇਕੱਠ, ਕਾਫੀ ਲੇਟ ਇਹ ਇਕੱਠ ਰੱਖਿਆ ਗਿਆ, ਪਰ ਜਦੋਂ ਵੀ ਇਕੱਠ ਰੱਖਿਆ ਗਿਆ ਲੋਕਾਂ ਦੀ ਕੋਈ ਘਾਟ ਨਹੀਂ, ਲੋਕਾਂ ਦੀ ਕੋਈ ਕਮੀ ਨਹੀਂ ਇਸ ਗੱਲ 'ਚ ਆਉਣ ਦੇ ਲਈ ਕਿ bhana sidhu ਦੇ ਲਈ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਆ। ਅਹ ਕਾਫੀ ਸਮਾਂ ਤੁਸੀਂ ਦੇਖਿਓ ਵੀਡੀਓ ਨੂੰ ਵੀ ਸ਼ੁਰੂ ਹੋਏ ਨੂੰ ਦੋ ਢਾਈ ਮਿੰਟ ਹੋ ਗਏ ਤੇ ਹਜੇ ਵੀ ਜਿਹੜੇ ਲੋਕ ਆ ਉਹ ਤੁਹਾਨੂੰ ਦਿਸ ਰਹੇ ਆ ਲਗਾਤਾਰ ਤੁਰਦੇ। ਪਿੰਡ ਦੇ ਦੋਨੇ ਆਸੇ-ਪਾਸੇ ਆ ਜਿਹੜੀਆਂ ਅ, ਗੱਡੀਆਂ ਉਹ ਖੜੀਆਂ ਤੇ ਲੋਕ ਝੰਡੇ ਲੈ ਕੇ, ਕਿਸੇ ਕੋਲੇ ਕਿਸੇ ਯੂਨੀਅਨ ਦਾ ਝੰਡਾ ਹੈ, ਕਿਸੇ ਕੋਲੇ ਕੋਈ ਵੈਸੇ ਹੀ ਕੋਈ ਖਾਲਸਾਈ ਨਿਸ਼ਾਨ ਹੈ ਤੇ ਬਹੁਤ ਸਾਰੀਆਂ ਚੀਜ਼ਾਂ ਢੰਗ ਦੇ ਨਾਲ। ਇਹ ਗੱਲ ਕੀ ਆ ਵੀ ਇਹ ਝੰਡੇ, ਇਹ ਇਹ ਲੋਕਾਂ ਦੇ ਜਿਹੜੇ ਨਾਅਰੇ ਇੱਥੇ ਲੱਗਣੇ ਆ, ਉਹ ਉਹੀ ਵਿਰੋਧ ਸਮਝਾਉਣ ਤੇ ਦਰਸਾਉਣ ਦੇ ਲਈ ਹੈ ਕਿ ਲੋਕ ਭਾਨੇ ਦੇ ਲਈ ਖੜੇ ਹੋ ਰਹੇ ਆ। ਸਾਹਮਣੇ ਤੁਸੀਂ ਦੇਖੋ ਹੁਣ ਆਹ ਟਰੈਕਟਰ ਟਰਾਲੀ ਹੈ ਜਿਹੜੀ, ਇਹ ਇਹਦੇ 'ਚ ਵੀ ਆਏ ਆ ਲੋਕ। ਕੋਈ ਇੱਥੇ ਛੋਟੇ ਹਾਥੀ ਜਿਹਨੂੰ ਆਪਾਂ ਪਿੰਡਾਂ 'ਚ ਕਹਿ ਦਿੰਦੇ ਆ, ਉਹਨਾਂ ਛੋਟੇ ਹਾਥੀਆਂ ਦੇ ਵਿੱਚ ਆਏ ਆ। ਜਿਹਦੇ ਕੋਲੋਂ ਵੀ ਜਿਹੜਾ ਸਾਧਨ ਆ, ਮੋਟਰਸਾਈਕਲ ਤੇ ਵੀ ਬਾਈ, ਹਾਲਾਂਕਿ ਮੈਂ ਤਿੰਨ ਜਿਹੜੇ ਬੰਦੇ ਆ ਮਤਲਬ ਕਦੇ ਵੀ ਡਰਾਈਵ ਕਰਨ ਹਨਾ, ਉਹਨੂੰ ਸਪੋਰਟ ਤਾਂ ਨਹੀਂ ਕਰਦਾ, ਪਰ ਠੀਕ ਹੈ ਜੇ ਲੋਕ ਇੱਥੇ ਪਹੁੰਚੇ ਆ ਤੇ ਉਹ ਉਹ ਵੀ ਜ਼ਰੂਰੀ ਆ ਇਸ ਇਕੱਠ ਦੇ ਲਈ, ਇੱਥੇ ਆਉਣ ਦੇ ਲਈ। ਤਾਂ ਸਾਡੇ ਸਾਹਮਣੇ ਉਹੀ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਇਸ ਸਮੇਂ ਤਾਂ ਟਰਾਲੀ ਆ ਅੱਗੇ, ਪਰ ਆਸੇ-ਪਾਸੇ ਜਿਹੜੇ ਲੋਕ ਆ, ਮੈਂ ਜਿਹੜੀ ਵੀ ਸਾਈਡ ਤੁਹਾਨੂੰ ਦਿਖਾਵਾਂ, ਉਹ ਲੋਕ ਪਹੁੰਚੇ ਆ ਯਾਰ ਇੱਥੇ ਜਿੰਨੇ ਜੋਗਰਾ ਜਿਹਦਾ ਬਿੱਤ ਪਿਆ, ਜਿੰਨਾ ਜਿਹੜਾ ਪਹੁੰਚ ਸਕਦਾ ਸੀ ਜਿਵੇਂ ਵੀ ਇਸ ਢੰਗ ਦੇ ਨਾਲ ਇੱਥੇ ਪਹੁੰਚਿਆ। ਤੇ ਹਜੇ ਵੀ ਪਿੱਛੋਂ ਜਿਵੇਂ ਕਿ ਕਰਨਾਲ ਤੋਂ ਕਈ ਟਰੈਕਟਰਾਂ ਦੇ ਆਉਣ ਦੀ ਖਬਰ ਆ, ਉਹ ਲੋਕ ਵੀ ਆਏ ਆ ਇੱਥੇ, ਤੇ ਹੋਰ ਵੀ ਲੋਕ ਵੱਖ-ਵੱਖ ਸਾਧਨਾਂ ਤੇ। ਬਾਬੇ ਸਾਡੇ ਸਾਹਮਣੇ ਆ, ਇਹਨਾਂ ਕੋਲੇ ਕਿਸਾਨ ਯੂਨੀਅਨ ਦੇ ਝੰਡੇ ਆ, ਸਿੱਧੂਪੁਰ ਦੇ ਝੰਡੇ ਆ, ਉਹ ਉਹ ਸਾਡੇ ਸਾਹਮਣੇ ਆ। ਤੇ ਹਰ ਵੱਖ-ਵੱਖ ਯੂਨੀਅਨ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਜਾਂ ਜਿਵੇਂ ਵੀ ਇੰਡੀਵਿਜੂਅਲ ਵੀ ਆਇਆ, ਤਾਂ ਲੋਕ ਬਾਬੇ ਨਹੀਂ ਤਾਂ ਫਿਰ ਉਮਰ ਦਾ ਵੀ ਗੇੜ ਆ ਜਿਹੜਾ ਆਪਾਂ ਕਹਿੰਦੇ ਹੁੰਦੇ ਆ ਵੀ ਇੱਥੇ ਸਿਰਫ ਜਵਾਨ ਆਉਂਦੇ ਆ ਜਾਂ ਇੱਥੇ ਸਿਰਫ ਬਜ਼ੁਰਗ ਆਉਂਦੇ ਆ। ਬਜ਼ੁਰਗ ਵੀ ਆਏ ਆ ਜਿੰਨੇ ਜੋਗਰੇ, ਜਿਵੇਂ ਅਸੀਂ ਅੱਜ ਇੱਕ ਇੰਟਰਵਿਊ ਕੀਤੀ, ਉਹ ਬਜ਼ੁਰਗ ਨੂੰ ਦਿਖਦਾ ਨਹੀਂ, ਉਹ ਫਿਰ ਵੀ ਪਹੁੰਚਿਆ, ਤੇ ਨਾਲ ਉਹਦੇ ਜਿਹੜਾ ਬਜ਼ੁਰਗ ਸੀਗਾ ਉਹਨੂੰ ਸੁਣਦਾ ਨਹੀਂ, ਸੌਰੀ ਉਹਦੀਆਂ ਲੱਤਾਂ ਕੰਮ ਨਹੀਂ ਸੀ ਕਰਦੀਆਂ। ਪਰ ਲੋਕ ਜਿਵੇਂ ਵੀ ਹੋਇਆ, ਬੀਬੀਆਂ ਇਸ ਸਾਈਡ ਮੇਰੇ ਬੀਬੀਆਂ ਗਈਆਂ, ਉਹ ਉਹ ਵੀ ਜਾ ਰਹੀਆਂ। ਕੋਟ ਦੁੰਨਾ ਪਿੰਡ ਬਰਨਾਲੇ ਧਨੌਲੇ ਦੇ ਕੋਲੇ ਪੈਂਦਾ। bhana sidhu ਇੱਥੋਂ ਆ ਬੈਠਦਾ, ਇੱਥੇ ਆਪਦੇ ਪਿੰਡ ਦੇ ਵਿੱਚ ਲੋਕਾਂ ਦੀਆਂ ਫਰਿਆਦਾਂ ਸੁਣਦਾ, ਜਾਂ ਜਿਹੜਾ ਵੀ ਮਸਲਾ ਉਹ ਜਿਸ ਜਿਹੜਾ ਉਹਨੂੰ ਢੰਗ ਲੱਗਦਾ ਸੀ ਉਸ ਢੰਗ ਨਾਲ ਹੱਲ ਕਰਾਉਣ ਦੀ ਕੋਸ਼ਿਸ਼ ਕਰਦਾ ਸੀ। ਉਹ 'ਤੇ ਕੇਸ ਪਿਆ, ਤੇ ਕੇਸ ਤੋਂ ਬਾਅਦ ਤੁਸੀਂ ਦੇਖੋ ਹਜੇ ਦਾਣਾ ਮੰਡੀ ਹਜੇ ਵੀ ਦੂਰ ਹੈ, ਪਰ ਕਾਫੀ ਸਮਾਂ ਹੋ ਗਿਆ ਲਗਾਤਾਰ ਲੋਕਾਂ ਦੀ ਕੋਈ ਘਾਟ ਨਹੀਂ ਆਸੇ-ਪਾਸੇ, ਤੁਹਾਨੂੰ ਦੋਨੇ ਪਾਸੇ ਜਿਹੜੇ ਲੋਕ ਆ ਉਹ ਦੇਖਣ ਨੂੰ ਮਿਲ ਰਹੇ ਆ ਇੱਥੇ। ਤੇ ਜੀਹਤੋਂ ਵੀ ਜਿਵੇਂ ਫਿਰ ਮੈਂ ਉਹੀ ਗੱਲ ਦੁਬਾਰੇ ਰਿਪੀਟ ਕਰਦਾ, ਜੀਹਤੋਂ ਜਿਵੇਂ ਇੱਥੇ ਪਹੁੰਚਿਆ ਗਿਆ, ਚਾਹੇ ਉਹ ਬੀਬੀਆਂ ਹੋਣ ਸਾਡੀਆਂ ਮਾਤਾਵਾਂ, ਚਾਹੇ ਬਜ਼ੁਰਗ ਹੋਣ, ਅਮੀਰ ਗਰੀਬ, ਜੀਹਤੋਂ ਜਿਵੇਂ ਪਹੁੰਚਿਆ ਗਿਆ ਉਹ ਇੱਥੇ ਪਹੁੰਚਿਆ ਹੈ। ਫੇਰ ਇਹ ਗੱਲ ਰਿਪੀਟ ਮੈਂ ਕਰੂੰਗਾ ਕਿ ਤੀਜਾ ਤੀਜੀ ਐਫ ਆਈ ਆਰ, ਤਿੰਨ ਐਫ ਆਈ ਆਰ bhana sidhu ਦੇ ਉੱਤੇ ਦਰਜ ਹੋਈਆਂ ਜਿਹੜੀਆਂ ਹੁਣ ਆਹ ਪਟਿਆਲੇ ਵਾਲੀ ਐਫ ਆਈ ਆਰ ਸੀ, ਇਹ ਸੀਗੀ ਚੈਨੀ ਖੋਹਣ ਦੀ ਐਫ ਆਈ ਆਰ ਇਹੋ ਜਿਹੀ ਪਾਈ ਗਈ ਹੈ। ਜਦ ਕਿ bhana sidhu ਫੇਸਬੁੱਕ ਦਾ ਇੱਕ ਬਹੁਤ ਫੇਮਸ ਨਾਮ ਹੈ। ਉਸ ਦੌਰ ਦੇ ਵਿੱਚ ਜਦੋਂ ਲੋਕ ਫੇਸਬੁੱਕ ਯੂਟਿਊਬ ਦੀ ਅਹਿਮੀਅਤ ਨਹੀਂ ਸਮਝਦੇ ਸੀ, ਇਹਨੂੰ ਚੰਗੀ ਤਰ੍ਹਾਂ ਜਾਣਦੇ ਵੀ ਨਹੀਂ ਸੀ ਪੰਜਾਬ 'ਚ, ਉਦੋਂ ਤੋਂ ਭਾਨੇ ਵਰਗ ਸਿੱਧੂ ਵਰਗੇ ਜਿਹੜੇ ਇਹਦੇ ਸਾਥੀ ਹੈ ਉਹ ਇੱਥੇ ਐਕਟਿਵ ਸੀ ਤੇ ਐਕਟਿਵ ਰਹੇ, ਹੁਣ ਤੱਕ ਐਕਟਿਵ ਨੇ, ਤੇ ਇੱਕ ਚੰਗਾ ਉੱਥੋਂ ਇੱਕ ਸੋਰਸ ਆਫ ਇਨਕਮ ਹੈ। ਤੇ ਉਹੋ ਜਿਹੇ ਬੰਦੇ ਤੇ ਜਿਹੜਾ ਇਹ ਕੇਸ ਪਾਇਆ ਜਾਣਾ, ਉਹ ਫਿਰ ਸਵਾਲ ਤਾਂ ਸੁਭਾਵਿਕ ਹੈ ਲੋਕਾਂ ਦੇ ਮਨ ਦੇ ਵਿੱਚ ਖੜਾ ਕਰਦਾ। ਤੇ ਲੋਕ ਜਿਵੇਂ ਇੱਥੇ ਆਏ ਆ, ਮੈਨੂੰ ਲੱਗਦਾ ਇਹ ਇਹ ਕਾਫੀ ਵੱਡੀ ਗੱਲ ਹੈ। ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਕਿਤੇ ਵੀ ਪਹੁੰਚ ਜਾਣਾ ਮਾਇਨੇ ਰੱਖਦਾ, ਸਰਕਾਰਾਂ ਦੇ ਲਈ ਵੀ ਮਾਇਨੇ ਰੱਖਦਾ ਹੋਊਗਾ, ਲੋਕਾਂ ਦਾ ਆਪਦੇ ਆਪ ਦੇ ਵਿੱਚ ਵੀ ਯਕੀਨ ਬਣਾਉਂਦਾ ਕਿ ਹਾਂ ਜੇ ਕਿਸੇ ਤੇ ਬਿਪਤਾ ਪੈਂਦੀ ਹੈ ਤਾਂ ਲੋਕ ਖੜ੍ਹ ਜਾਂਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਗੇ ਜਾ ਕੇ ਦਾਣਾ ਮੰਡੀ ਹੈ, ਉੱਥੇ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆ ਆ ਫੇਰ ਉੱਥੇ ਉਵੇਂ ਬਾਈ ਜਿਹੜੇ ਆ ਤੁਰੇ ਜਾਂਦੇ ਆ, ਬਜ਼ੁਰਗ, ਜਵਾਨ, ਹਰ ਤਰ੍ਹਾਂ ਦੇ, ਤੇ ਵਿੱਚ ਕਿਸਾਨ ਯੂਨੀਅਨਾਂ ਦੇ ਆਗੂ, ਫਿਰ ਲੋਕ ਆ। ਤੇ ਪਿੰਡ ਕੋਟ ਦੁੰਨਾ ਜਿਹੜਾ bhana sidhu ਦਾ ਪਿੰਡ ਹੈ, ਦਾਣਾ ਮੰਡੀ ਤੋਂ ਮੈਨੂੰ ਲੱਗਦਾ ਵੀ ਲਗਭਗ ਸਾਨੂੰ ਹੋ ਗਿਆ ਹੋਣਾ ਕੋਈ ਅੱਧਾ ਪੌਣਾ ਕਿਲੋਮੀਟਰ ਸ਼ਾਇਦ, ਮੇਰੇ ਕੋਲ ਕੋਈ ਸਹੀ ਮਿਣਤੀ ਤਾਂ ਹੈ ਨਹੀਂ, ਪਰ ਇਹ ਇਹ ਤੋਂ ਲੱਗਦਾ ਹੈ ਵੀ ਇੰਨੀ ਕੁ ਵਾਟ ਆ ਗਏ ਹੋਵਾਂਗੇ ਅਸੀਂ ਵੀ ਹੌਲੀ ਹੌਲੀ। ਤੇ ਲੋ ਇੱਕ ਕਿਲੋਮੀਟਰ ਸਹੀ ਆ ਗਏ, ਮੇਰੇ ਸਾਥੀ ਨੇ ਮੈਨੂੰ ਇਸ਼ਾਰਾ ਕੀਤਾ, ਤੇ ਇੱਕ ਕਿਲੋਮੀਟਰ ਹੋ ਗਿਆ। ਤੁਸੀਂ ਦੇਖ ਲਓ ਹਜੇ ਤੱਕ ਲੋਕ ਨਾ ਘਟੇ ਆ, ਸਗੋਂ ਵੱਧ ਰਹੇ ਆ। ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਅੱਗੇ ਕੱਢਣ ਦੀ ਗੱਡੀ ਨੂੰ ਮਾੜਾ ਜਿਹਾ ਕੋਸ਼ਿਸ਼ ਕਰਦੇ ਹਾਂ। ਵੈਸੇ ਅੱਗੇ ਬੱਸ ਵੀ ਆ ਮੇਰੀ, ਤੁਹਾਨੂੰ ਮਤਲਬ ਇਹੀ ਦਿਖਾਉਣ ਦਾ ਇਹਦਾ ਮਕਸਦ ਸੀ। ਟਰੱਕ ਵੀ ਆਏ ਆ, ਦੇਖੋ ਟਰੱਕਾਂ 'ਚ ਵੀ ਲੋਕ ਆਏ ਹੋਏ ਆ। ਆ ਜਿਹੜਾ ਸਾਹਮਣੇ ਟਰੱਕ ਖੜਾ, bhana sidhu ਦੀਆਂ ਫੋਟੋਆਂ ਇਹਨੇ ਲਾਈਆਂ ਹੋਈਆਂ ਵੀਰ ਨੇ, ਤੇ ਟਰੱਕਾਂ 'ਚ ਵੀ ਆਏ ਆ, ਟਰਾਲੀਆਂ 'ਚ ਵੀ, ਤੇ ਜਿਹੜੇ ਵੀ ਸਾਧਨ ਤੋਂ, ਕੋਈ ਆਪਦੇ ਨਿੱਜੀ ਵਾਹਨ ਤੋਂ ਵੀ ਦੂਰ ਦੂਰ ਤੋਂ ਲੋਕ ਇੱਥੇ ਪਹੁੰਚੇ ਆ। ਮਕਸਦ ਇੱਕ ਹੀ ਆ ਤੁਹਾਨੂੰ ਦਿਖਾਉਣਾ ਕਿ ਜਿਹੜਾ ਕੋਈ ਵੀ ਹਾਲ ਦਾ ਇਕੱਠ ਹੁੰਦਾ ਨਾ, ਜਾਂ ਜਿਹੜਾ ਸਟੇਜ ਸਟੇਜ ਤੋਂ ਜਦੋਂ ਖੜ੍ਹ ਕੇ ਅਸੀਂ ਫੋਟੋਆਂ ਖਿੱਚਦੇ ਹਾਂ, ਉਹ 'ਚ ਫੋਟੋਆਂ ਦੇ ਐਂਗਲ ਕਈ ਵਾਰੀ ਬਹੁਤ ਇਕੱਠ ਨੂੰ ਵਧਾ ਤੇ ਘਟਾ ਵੀ ਸਕਦੇ ਹੁੰਦੇ ਆ, ਫੋਟੋਆਂ ਦੇ ਐਂਗਲਾਂ ਤੇ ਬਹੁਤ ਡਿਪੈਂਡ ਕਰਦਾ। ਪਰ ਜਿਹੜਾ ਇਸ ਤਰ੍ਹਾਂ ਦਾ ਐਂ ਲੋਕਾਂ ਦਾ ਆਉਣਾ, ਹੁਣ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਲੋਕ ਆਏ ਆ, ਸੱਚੀ ਇਕੱਠ ਆ, ਤੇ ਇਹ ਆਪ ਮੁਹਾਰੇ ਹੋਇਆ ਇਕੱਠ ਹੈ। ਇਸ ਨੂੰ ਕੋਈ ਕਿਉਂਕਿ ਆਰਗੇਨਾਈਜ਼ਡ ਫੋਰਸ ਵੱਲੋਂ ਤਾਂ ਇਕੱਠ ਹੈ ਨਹੀਂਗਾ, ਤੇ ਇਹ ਇਹ ਆਪ ਮੁਹਾਰੇ ਆ ਜਿਹੜੇ ਲੋਕ ਇੱਥੇ ਪਹੁੰਚੇ ਆ bhana sidhu ਦੇ ਲਈ। ਮੇਰੀ ਤਾਂ ਇਹ ਕੋਸ਼ਿਸ਼ ਸੀ ਵੀ ਤੁਹਾਨੂੰ ਦਾਣਾ ਮੰਡੀ ਤੱਕ ਲੈ ਕੇ ਜਾਵਾਂ, ਪਰ ਦਾਣਾ ਮੰਡੀ ਹਜੇ ਵੀ ਦੂਰ ਹੈ। ਵਿੱਚ ਉੱਥੇ ਚੱਲਦੀ ਵੀਡੀਓ ਦੇ ਵਿੱਚ ਕੋਈ ਸ਼ਾਰਟਸ ਜ਼ਰੂਰ ਆਪਾਂ ਪਾ ਪਾਉਂਦੇ ਰਹਾਂਗੇ, ਪਰ ਦਾਣਾ ਮੰਡੀ ਕਾਫੀ ਦੂਰ ਆ, ਤੇ ਮੈਨੂੰ ਇਹੀ ਕਹਿਣਾ ਪਊਗਾ ਵੀ ਇੱਥੇ ਆਪਾਂ ਵੀਡੀਓ ਨੂੰ ਇਹਨੂੰ ਰੋਕ ਦਿੰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।